ਜ਼ਿਲ੍ਹਾ ਤਰਨਤਾਰਨ ਤੋਂ Pro Time News ਚੌਵੀ ਰਿਪੋਰਟਰ ਕੁਲਵੰਤ ਸਿੰਘ ਪੱਟੀ ਜੀ। ਆਓ ਤੁਹਾਨੂੰ ਅੱਜ ਦਿਖਾਉਨੇ ਆ ਉਨਾਸੀਵਾਂ ਇੰਡੀਪੈਂਡੈਂਸ ਡੇ, ਸੁਤੰਤਰਤਾ ਦਿਵਸ, ਜ਼ਿਲ੍ਹਾ ਤਰਨਤਾਰਨ ਤੇ ਜਿੱਥੇ ਪਹੁੰਚ ਰਹੇ ਨੇ ਅੱਜ ਇੱਥੇ ਲਾਲ ਚੰਦ ਜੀ ਕਟਾਰੀਆ। ਲਾਲ ਚੰਦ ਜੀ ਕਟਾਰੀਆ ਇੱਥੇ ਝੰਡਾ ਫਹਿਰਾਉਣ ਲਾਉਣ ਵਾਸਤੇ ਆ ਰਹੇ ਨੇ ਤੇ ਆਓ ਆਪਾਂ ਆਜ਼ਾਦੀ ਦਾ ਦਿਵਸ ਦੇਖਦੇ ਹਾਂ ਇੱਥੇ ਮਨਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਜ਼ਾਦੀ ਦਿਹਾੜੇ ਤੇ
ਅ, ਸਭ ਤੋਂ ਪਹਿਲਾਂ ਤਾਂ ਤਰਨਤਾਰਨ ਵਾਸੀਆਂ ਨੂੰ ਔਰ ਮੇਰੇ ਸਮਸਤ ਦੇਸ਼ ਵਾਸੀਆਂ ਨੂੰ ਉਨਾਸੀਵੇਂ ਗਣਤੰਤਰ ਆਜ਼ਾਦੀ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਮੇਰੇ ਲਈ ਇਹ ਭਾਗਾਂ ਵਾਲੀ ਘੜੀ ਹੈ ਕਿ ਮੈਨੂੰ ਤਰਨਤਾਰਨ ਦੀ ਵਿਰਾਸਤੀ ਅ, ਭੂਮੀ ਤੇ ਆਉਣ ਦਾ ਮੌਕਾ ਮਿਲਿਆ। ਸੋ ਸਭ ਤੋਂ ਪਹਿਲਾਂ ਉਹਨਾਂ ਮਹਾਨ ਯੋਧਿਆਂ ਨੂੰ ਅ, ਜਿਨ੍ਹਾਂ ਦੀਆਂ ਸਿਰਲੱਥ ਕੁਰਬਾਨੀਆਂ ਦੇ ਅ, ਸਦਕਾ ਇਹ ਆਜ਼ਾਦੀ ਸਾਨੂੰ ਮਿਲੀ, ਸ਼ਹੀਦ ਆਜ਼ਮ ਭਗਤ ਸਿੰਘ ਦੀ ਲਹਿਰ ਹੋਵੇ, ਗਦਰੀ ਬਾਬਿਆਂ ਦੀ ਲਹਿਰ ਹੋਵੇ, ਔਰ ਵਿਸ਼ੇਸ਼ ਤੌਰ ਤੇ ਅ, ਗਦਰੀ ਬਾਬਿਆਂ ਦਾ ਪਿੰਡ ਸੁਰ ਸਿੰਘ ਝਬਾਲ, ਜਿੱਥੇ ਸਭ ਤੋਂ ਵੱਡੇ ਪੰਜਾਬ ਦੇ ਅੰਦਰ ਜਥਿਆਂ ਨੇ ਅ, ਇਸ ਮੁਲਕ ਦੀ ਆਜ਼ਾਦੀ ਲਈ ਆਪਣਾ ਅ, ਕੀਮਤੀ, ਅ, ਮੈਂ ਸਮਝਦਾ ਵੀ ਜ਼ਿੰਦਗੀ ਦਾ ਸਮਾਂ ਉਹਨਾਂ ਨੇ ਵੱਖ-ਵੱਖ ਕੁਰਬਾਨੀਆਂ ਦੇ ਰੂਪ ਦੇ ਵਿੱਚ ਅ, ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਸੋ ਅ, ਅੱਜ ਇਸ ਆਜ਼ਾਦੀ ਦਿਹਾੜੇ ਨੂੰ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵਾਲੀ ਸਰਕਾਰ, ਜਿਹਨੇ ਪੰਜਾਬ ਦੇ ਵਿੱਚ ਲੋਕਾਂ ਨੂੰ ਗੁੱਡ ਗਵਰਨੈਂਸ ਦੇਣ ਦੇ ਲਈ ਬੜੇ ਹੀ ਹਿਸਟੋਰੀਕਲ ਤੇ ਸਾਇੰਟੀਫਿਕ ਫੈਸਲੇ ਪੰਜਾਬ ਦੀ ਧਰਤੀ ਤੇ ਕੀਤੇ ਆ। ਸੋ ਪੰਜਾਬ ਦੇ ਲੋਕਾਂ ਨੂੰ ਅ, ਜਿਸ ਵਾਅਦੇ ਦੇ ਨਾਲ ਇਹ ਸਰਕਾਰ ਅ, ਆਈ ਸੀਗੀ, ਉਹ ਵਾਅਦੇ ਲਗਾਤਾਰ ਪੂਰੇ ਕੀਤੇ ਜਾ ਰਹੇ ਆ, ਚਾਹੇ ਬਿਜਲੀ ਮਾਫੀ, ਅ, ਬਿਜਲੀ ਦਾ ਵੱਡਾ ਛੇ ਸੌ ਯੂਨਿਟ ਲੋਕਾਂ ਨੂੰ ਪੰਜਾਬ 'ਚ ਮਿਲ ਰਿਹਾ, ਦਸ ਲੱਖ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹਦੇ ਤਹਿਤ ਸਮੁੱਚੇ ਪੰਜਾਬੀਆਂ ਨੂੰ ਕਵਰ ਕੀਤਾ ਜਾ ਰਿਹਾ। ਸੋ ਅ, ਲਗਾਤਾਰ ਅ, ਚਾਹੇ ਪ੍ਰੋਕਿਉਰਮੈਂਟ ਦਾ ਸਵਾਲ ਹੋਵੇ, ਵੀਟ ਔਰ ਪੈਡੀ ਦਾ, ਉਹਦੇ ਉੱਤੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਚੌਵੀ ਚੌਵੀ ਘੰਟੇ ਪੈਸੇ ਦੇ ਵਿੱਚ ਪੈਸੇ ਪਾਏ ਜਾ ਰਹੇ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਜੰਗਲਾਤ ਦੇ ਅ, ਵੱਡੀ ਪੱਧਰ ਦੇ ਉੱਤੇ ਲਗਭਗ ਇੱਕ ਹਜ਼ਾਰ ਕਾਮਾ ਪੱਕਾ ਕੀਤਾ ਆ। ਪਚਵੰਜਾ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਪੰਜਾਬ ਦੇ ਬੱਚਿਆਂ ਦੀ ਝੋਲੀ 'ਚ ਪਈਆਂ ਨੇ, ਉਹ ਵੀ ਕਿਸੇ ਅ, ਮਤਲਬ ਸਿਫਾਰਸ਼ ਤੋਂ ਬਿਨਾਂ, ਕਿਸੇ ਪੈਸੇ ਤੋਂ ਬਿਨਾਂ, ਮੈਰਿਟ ਤੇ। ਸੋ ਲਗਾਤਾਰ ਪੰਜਾਬ ਦੇ ਅੰਦਰ ਵਿਕਾਸ ਦੇ ਸਾਧਨ ਜਿਹੜੇ ਉਹ ਸਥਾਪਿਤ ਕੀਤੇ ਜਾ ਰਹੇ ਆ। ਸੋ ਮੈਂ ਅ, ਪ੍ਰਬੰਧਕਾਂ ਦਾ ਵੀ ਅ, ਸ਼ੁਕਰੀਆ ਅਦਾ ਕਰਦਾ, ਬਹੁਤ ਮਾਣ ਸਤਿਕਾਰ ਮਿਲਿਆ ਅ, ਤਰਨਤਾਰਨ ਦੀ ਇਸ ਧਰਤੀ ਤੇ। ਮੇਰਾ ਵੈਸੇ ਵੀ ਤਰਨਤਾਰਨ ਦੇ ਨਾਲ ਬੜਾ ਪੁਰਾਣਾ ਤੇ ਇਮੋਸ਼ਨਲ ਰਿਸ਼ਤਾ ਹੈ। ਸੋ ਮੈਂ ਇਹ- ਇਸ ਜ਼ਿਲ੍ਹੇ ਦੇ ਬਹੁਤ ਸਾਰੇ ਪਿੰਡਾਂ 'ਚ ਅ, ਨੌਜਵਾਨ ਮੂਵਮੈਂਟ ਦੇ ਦੌਰਾਨ ਕਾਫੀ ਆਪਣਾ ਜੀਵਨ ਬਤੀਤ ਕੀਤਾ। ਸੋ ਮੇਰੇ ਨਾਲ ਅੱਜ ਮੇਰੇ ਐਮਐਲਏ ਸਰਵਣ ਸਿੰਘ ਜੀ ਕੌਨ, ਅ, ਸਾਡੇ ਵੱਡੇ ਅ, ਪੁਲਿਸ ਦੇ ਅਧਿਕਾਰੀ ਰਾਜਪਾਲ ਜੀ, ਅ, ਆਪਣੇ ਡਿਪਟੀ ਕਮਿਸ਼ਨਰ ਰਮਨ ਜੀ, ਐਸਐਸਪੀ, ਸੋ ਤਮਾਮ ਜਿੰਨੇ ਵੀ ਅ, ਜ਼ਿਲ੍ਹੇ ਦੇ ਅਧਿਕਾਰੀਆਂ ਨੇ ਬੜਾ ਸ਼ਾਨਦਾਰ ਇਵੈਂਟ ਆਰਗੇਨਾਈਜ਼ ਕੀਤਾ, ਮੈਂ ਇਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ। ਸੋ ਫਿਰ ਦੁਬਾਰਾ ਅ, ਸਮੁੱਚੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਤੇ ਮੇਰੇ ਪਿਆਰੇ ਤਰਨਤਾਰਨ ਵਾਸੀਆਂ ਨੂੰ ਉਨਾਸੀਵੇਂ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਆਜ਼ਾਦੀ ਦੇ ਹੀਰੋ ਭਗਤ ਸਿੰਘ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਭਗਤ ਸਿੰਘ ਬਾਰੇ ਤਾਂ ਅ, ਮੈਂ ਸਮਝਦਾ ਵੀ ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਬੱਚਾ ਬੱਚਾ ਜਾਣਦਾ ਸ਼ਹੀਦ ਆਜ਼ਮ ਭਗਤ ਸਿੰਘ ਦਾ। ਖਾਸ ਕਰਕੇ ਇਸ ਜ਼ਿਲ੍ਹੇ ਦਾ ਜਿਹੜਾ ਨਾਰਲੀ ਪਿੰਡ ਆ, ਉਹਨਾਂ ਦੇ ਪੁਰਖੇ ਇਸ ਪਿੰਡ ਨਾਲ ਅ, ਸੰਬੰਧਿਤ ਰਹੇ ਆ। ਬੜਾ ਵੱਡਾ ਉਹਨਾਂ ਦਾ ਇਸ ਪਿੰਡ ਦੇ ਨਾਲ ਨਾਤਾ, ਜ਼ਿਲ੍ਹੇ ਨਾਲ ਨਾਤਾ। ਸੋ ਸ਼ਹੀਦ ਆਜ਼ਮ ਭਗਤ ਸਿੰਘ ਨੇ ਮੁਲਕ ਦੀ ਆਜ਼ਾਦੀ ਲਈ, ਇਸੇ ਕਰਕੇ ਉਹਨਾਂ ਨੂੰ ਅ, ਸ਼ਹੀਦਾਂ ਦੇ ਸਰਤਾਜ ਦਾ, ਸ਼ਹੀਦ ਆਜ਼ਮ ਦਾ ਖਿਤਾਬ ਮਿਲਿਆ। ਸੋ ਨਾਟ ਓਨਲੀ ਉਹਨਾਂ ਨੇ ਸਰੀਰਕ ਤੌਰ ਤੇ ਇਸ ਮੁਲਕ ਲਈ ਕੁਰਬਾਨੀ ਦਿੱਤੀ, ਬਲਕਿ ਵਿਚਾਰਾਂ ਦੇ ਤੌਰ ਤੇ ਵੀ ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਅ, ਸੂਤਾਂ ਦੇ ਸਵਾਲ ਦੇ ਉੱਤੇ ਜਿਹੜਾ ਨਾਵਲ ਲਿਖਦੇ ਆ, ਉਹ ਉਹਦੇ ਅੰਦਰ ਵੱਡੀਆਂ ਗੱਲਾਂ ਕਰਦੇ ਆ। ਨੌਜਵਾਨ ਭਾਰਤ ਸਭਾ ਗਠਿਤ ਕਰਕੇ ਇਸ ਮੁਲਕ ਦੀ ਆਜ਼ਾਦੀ ਲਈ ਵੱਡਾ ਯੋਗਦਾਨ ਪਾਇਆ, ਉਹਨਾਂ ਦਾ ਬੜਾ ਵੱਡਾ ਨਾਮ।
ਸਰ, ਪੈਡੀ ਦੇ ਸੀਜ਼ਨ ਲੈ ਕੇ ਕਿਸਾਨਾਂ ਆੜ੍ਹਤੀਆਂ ਨੂੰ ਮੁਸ਼ਕਲ ਨਾਲ ਕੀ ਇੰਤਜ਼ਾਮ ਕੀਤੇ ਗਏ?
ਅ, ਪੂਰੀਆਂ ਤਿਆਰੀਆਂ ਨੇ ਪੈਡੀ ਦੇ ਸੀਜ਼ਨ ਦੀਆਂ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਰਹਿਣ ਦਿੱਤੀ ਜਾਊਗੀ। ਕੱਲਾ ਕੱਲਾ ਦਾਣਾ ਚੱਕਾਂਗੇ ਔਰ ਇੱਕ ਸੌ ਨੱਬੇ ਲੱਖ ਮੀਟਰ ਜਿਹੜਾ ਸਾਨੂੰ ਅ, ਉਮੀਦ ਆ ਵੀ ਪੈਡੀ ਆਊਗੀ ਮੰਡੀਆਂ ਦੇ ਅੰਦਰ। ਸੋ ਕਿਸਾਨਾਂ ਨੂੰ ਅ, ਜੀ ਆਇਆਂ, ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਉਹਦੇ ਲਈ ਚਾਰ ਮੈਂਬਰੀ ਜਿਹੜਾ ਉਹ ਕੋਆਰਡੀਨੇਸ਼ਨ ਵੀ ਸਾਡੇ ਮੰਤਰੀ ਸਾਹਿਬਾਨਾਂ ਦੇ ਲੈਵਲ ਤੇ ਬਣੀ ਹੈ। ਸੋ ਅ, ਕੋਈ ਅ, ਮਤਲਬ ਢਿੱਲ ਨਹੀਂ ਵਰਤੀ ਜਾਊਗੀ, ਪੂਰੀਆਂ ਤਿਆਰੀਆਂ।
ਸਰ, ਫਸਲਾਂ ਨੂੰ ਪ੍ਰਭਾਵਿਤ ਜਿਹੜੀ ਹੈ ਬਾਰਿਸ਼ਾਂ ਕਰਕੇ, ਉਹਦੇ ਸੰਬੰਧ 'ਚ ਵੀ ਕੋਈ?
ਲਾਜ਼ਮੀ ਤੌਰ ਤੇ ਉਹਦੀਆਂ ਗਿਰਦੌਰੀਆਂ ਹੋਣਗੀਆਂ, ਕਿਸਾਨਾਂ ਦੇ ਨਾਲ ਖੜ੍ਹੇ ਆ, ਪਹਿਲੋਂ ਵੀ ਆ, ਅੱਜ ਵੀ।
Thank you sir, thank you.